ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨਾਂ ਦੇ ਕੜੀ ਦੇ ਵਿੱਚ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਮਾਈ ਭਾਗੋ ਜੀ, ਠੀਕ ਹੈ ਜੀ, ਜੋ ਕਿ ਜਨਵਾੜਾ ਦੇ ਵਿੱਚ ਬਿਦਰ ਕਰਨਾਟਕ ਦੇ ਵਿੱਚ ਪੈਂਦੇ ਆ। ਇਸ ਜਗ੍ਹਾ 'ਤੇ ਮਾਈ ਭਾਗੋ ਜੀ ਨੇ ਆਪਣਾ ਅੰਤਿਮ ਸਮੇਂ ਜਿਹੜਾ ਸੀ ਉਹ ਬਤੀਤ ਕੀਤਾ ਸੀ। ਇੱਥੇ ਇੱਕ ਰੁਸਤਮ ਰਾਓ ਅਤੇ ਬਾਲਾ ਰਾਓ, ਦੋ ਇੱਥੇ ਦੇ ਜਿਹੜੇ ਸੀਗੇ ਦੋ ਰਾਜੇ ਸਨ, ਉਹਨਾਂ ਦੀ ਰੱਖਿਆ ਦੇ ਵਾਸਤੇ, ਠੀਕ ਹੈ ਜੀ, ਮਾਤਾ ਜੀ ਨੇ ਇਸ ਜਗ੍ਹਾ ਆਪਣਾ ਜਿਹੜਾ ਸੀ ਅੰਤਿਮ ਸਮੇਂ ਜਿਹੜਾ ਹੈ ਬਤੀਤ ਕੀਤਾ। ਠੀਕ ਹੈ ਵਾਹਿਗੁਰੂ ਜੀ। ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹਨਾਂ ਨੂੰ ਸਤਾਰਾ ਦੇ ਕਿਲ੍ਹੇ ਤੋਂ ਮੁਕਤ ਕਰਾਇਆ ਸੀ। ਠੀਕ ਹੈ ਜੀ, ਆਪਣੇ ਜਦੋਂ ਸੰਸਾਰ ਨੂੰ ਛੱਡ ਗਏ ਅਤੇ ਉਹ ਤੋਂ ਬਾਅਦ। ਠੀਕ ਹੈ ਵਾਹਿਗੁਰੂ ਜੀ। ਆਓ ਤੁਹਾਨੂੰ ਇਤਿਹਾਸ ਨਾਲ ਸਾਂਝ ਪਾਉਂਦੇ ਹਾਂ, ਨਾਲੇ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਮਾਤਾ ਭਾਗ ਕੌਰ ਜੀ, ਠੀਕ ਹੈ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਮਾਤਾ ਜੀ ਨੇ ਆਪਣਾ ਜਿਹੜਾ ਅੰਤਿਮ ਸਮੇਂ ਸੀਗਾ ਉਹ ਇੱਥੇ ਹੀ ਬਤੀਤ ਕੀਤਾ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਆਜੋ ਪਹਿਲਾਂ ਇਤਿਹਾਸ ਪਰ ਚਾਨਣ ਪਾਉਂਦੇ ਆ, ਕੀ ਹੈ ਇਤਿਹਾਸ ਗੁਰਦੁਆਰਾ ਸਾਹਿਬ ਦਾ। ਇਤਿਹਾਸਿਕ ਖੂਹ ਵੀ ਆ ਉੱਧਰ, ਉਹ ਵੀ ਦਿਖਾਵਾਂਗੇ ਤੁਹਾਨੂੰ ਇੱਥੇ। ਠੀਕ ਹੈ ਜੀ। ਹਾਂਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋਤੀ ਜੋਤ ਸਮਾਉਣ ਪਿੱਛੋਂ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚ ਰੁਸਤਮ ਰਾਓ ਅਤੇ ਬਾਲਾ ਰਾਓ ਨੂੰ ਆਜ਼ਾਦ ਕੀਤਾ ਅਤੇ ਉਹਨਾਂ ਹੁਕਮ ਕੀਤਾ ਕਿ ਨੰਦੇੜ ਵਿਖੇ ਜਾਓ ਅਤੇ ਬੰਦੀ ਛੋੜ ਵਾਲੀ ਘਟਨਾ ਦਾ ਸਾਰਾ ਬਿਰਤਾਂਤ ਸੰਗਤਾਂ ਨੂੰ ਸੁਣਾਓ, ਤਾਂ ਜੋ ਸੰਗਤਾਂ ਇਹ ਜਾਣ ਸਕਣ ਕਿ ਸਤਿਗੁਰ ਹਾਜ਼ਰ ਨਾਜ਼ਰ ਹੈ।
ਨੰਦੇੜ ਪਹੁੰਚਣ ਤੋਂ ਬਾਅਦ ਦੋਨਾਂ ਨੇ ਸੰਗਤਾਂ ਨੂੰ ਬੰਦੀ ਛੋੜ ਵਾਲੀ ਘਟਨਾ ਬਾਰੇ ਦੱਸਿਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਜਿਹੜਾ ਹੈ ਕਿਲ੍ਹੇ ਤੋਂ ਆਜ਼ਾਦ ਕਰਾਇਆ। ਠੀਕ ਹੈ ਜੀ। ਇਹ ਘਟਨਾ ਸੁਣ ਕੇ ਸੰਗਤਾਂ ਦੇ ਵਿੱਚ ਪੂਰਾ ਵਿਸ਼ਵਾਸ ਹੋ ਗਿਆ ਕਿ ਗੁਰੂ ਮਹਾਰਾਜ ਜੀ ਜਿਹੜੇ ਨੇ ਹਜ਼ੂਰ ਸਾਹਿਬ ਅਤੇ ਇਸ ਆਸ-ਪਾਸ ਦੀ ਜਿਹੜੀ ਜਗ੍ਹਾ ਹੈ ਇਹਦੇ ਵਿੱਚ ਹਾਜ਼ਰ ਨਾਜ਼ਰ ਹੈ। ਠੀਕ ਆ ਵਾਹਿਗੁਰੂ ਜੀ। ਤਾਂ ਜਦੋਂ ਮਾਈ ਭਾਗੋ ਜੀ ਨੂੰ ਫਿਰ ਇਹਨਾਂ ਨੂੰ ਡਰ ਹੋ ਗਿਆ ਵੀ ਸਾਨੂੰ ਦੁਬਾਰਾ ਵੀ ਨਾ ਫੜ ਨਾ ਲਿਆ ਜਾਵੇ। ਠੀਕ ਹੈ ਜੀ। ਤਾਂ ਜਿਹੜੇ ਉਸ ਸਮੇਂ ਜਥੇਦਾਰ ਸਨ ਭਾਈ ਸੰਤੋਖ ਸਿੰਘ ਜੀ, ਉਹਨਾਂ ਨੇ ਮਾਤਾ ਜੀ ਨੂੰ ਜਿਹੜਾ ਜੀ ਇਹਨਾਂ ਦੇ ਨਾਲ ਜਨਵਾੜਾ ਭੇਜਿਆ ਅਤੇ ਮਾਤਾ ਜੀ ਨੂੰ ਆਗਿਆ ਦਿੱਤੀ ਵੀ ਤੁਸੀਂ ਜਾ ਕੇ ਉੱਥੇ ਜਨਵਾੜੇ ਰਹੋ ਅਤੇ ਇਹਨਾਂ ਦੀ ਰੱਖਿਆ ਕਰੋ ਤਾਂ ਕਿ ਦੁਬਾਰਾ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੋਈ ਨਾ ਕਰ ਸਕੇ। ਠੀਕ ਹੈ ਜੀ। ਇਹ ਜਿਹੜੇ ਸੀਗੇ ਫਿਰ ਇੱਥੇ ਹੀ ਰਹੇ ਅਤੇ ਮਾਤਾ ਜੀ ਵੀ ਇਹਨਾਂ ਦੀ ਰੱਖਿਆ ਦੇ ਵਾਸਤੇ ਇਸੇ ਜਗ੍ਹਾ ਪਰ ਰਹੇ, ਜਿਹੜਾ ਤੁਸੀਂ ਆਹ ਜਗ੍ਹਾ ਦੇਖ ਰਹੇ ਹੋ। ਹੁਣ ਕਿਲ੍ਹੇ ਰੂਪੀ ਬਹੁਤ ਹੀ ਸੁੰਦਰ ਜਿਹੜਾ ਹੈ ਗੁਰਦੁਆਰਾ ਸਾਹਿਬ ਦਾ ਜਿਹੜਾ ਹੈ ਬਿਲਡਿੰਗ ਬਣਾਈ ਹੋਈ ਹੈ। ਠੀਕ ਆ ਵਾਹਿਗੁਰੂ ਜੀ। ਅਤੇ ਮਾਤਾ ਜੀ ਨੇ ਆਪਣਾ ਅੰਤਿਮ ਸਮੇਂ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ, ਇੱਥੇ ਹੀ ਕੱਟਿਆ। ਆਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੇ ਬਾਉਲੀ ਹੈ, ਇੱਕ ਖੂਹ ਹੈ ਪੁਰਾਤਨ। ਕਹਿੰਦੇ ਵੀ ਇਸ ਜਗ੍ਹਾ 'ਤੇ ਜਿਹੜੇ ਸੀ ਇਸ ਖੂਹ ਦਾ ਜਿਹੜਾ ਹੈ ਇਸਤੇਮਾਲ ਕਰਕੇ ਮਾਤਾ ਜੀ ਇਸ਼ਨਾਨ ਕਰਦੇ ਸਨ। ਠੀਕ ਹੈ ਵਾਹਿਗੁਰੂ ਜੀ। ਅਤੇ ਆਓ ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਨਾਲੇ ਤੁਹਾਨੂੰ ਇਤਿਹਾਸ ਬਾਰੇ ਹੋਰ ਜਿਹੜੀ ਹੈ ਜਾਣਕਾਰੀ ਦਿੰਦੇ ਹਾਂ। ਥੱਲੇ ਮਾਤਾ ਭਾਗੋ ਜੀ ਦਾ ਜਿਹੜਾ ਤਪ ਸਥਾਨ ਹੈ ਉਹ ਵੀ ਬਣਿਆ ਹੋਇਆ, ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਹਾਂ। ਠੀਕ ਆ ਵਾਹਿਗੁਰੂ ਜੀ, ਆ ਜਾਓ ਚੱਲੀਏ। ਅਤੇ ਮਾਈ ਭਾਗੋ ਜੀ ਨੂੰ ਤੁਸੀਂ ਵੈਸੇ ਵੀ ਜਾਣਦੇ ਹੋ। ਠੀਕ ਹੈ ਜੀ। 40 ਮੁਕਤਿਆਂ ਨੂੰ ਜਦੋਂ ਉਹ ਬਦਾਵਾ ਲਿਖ ਕੇ ਆ ਗਏ ਸੀਗੇ ਅਨੰਦਪੁਰ ਸਾਹਿਬ ਤੋਂ, ਠੀਕ ਹੈ ਜੀ, ਅਤੇ ਮਾਈ ਭਾਗੋ ਹੀ ਸੀ ਜਿਨ੍ਹਾਂ ਨੇ ਉਹਨਾਂ ਨੂੰ ਸੇਧ ਦੇ ਕੇ ਗੁਰੂ ਜੀ ਨਾਲ ਜੋੜਿਆ ਸੀ। ਠੀਕ ਹੈ ਵਾਹਿਗੁਰੂ ਜੀ। ਇਹ ਕਰੋ ਜੀ ਇਤਿਹਾਸਿਕ ਜਿਹੜੀ ਬਾਉਲੀ ਹੈ ਉਸ ਸਮੇਂ ਦੀ। ਕਹਿੰਦੇ ਵੀ ਇਸ ਜਗ੍ਹਾ ਤੋਂ ਮਾਤਾ ਜੀ ਜਿਹੜੇ ਸੀ ਜਲ ਲੈ ਕੇ ਇਸ਼ਨਾਨ ਕਰਦੇ ਹੁੰਦੇ ਸਨ। ਠੀਕ ਆ ਵਾਹਿਗੁਰੂ ਜੀ। ਆ ਜਾਓ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਅੰਦਰੋਂ ਗੁਰਦੁਆਰਾ ਸਾਹਿਬ ਜੀ ਦੇ। ਠੀਕ ਆ ਵਾਹਿਗੁਰੂ ਜੀ। ਹਾਂਜੀ,
ਤੇ ਆ ਜਾਓ ਹੁਣ ਅੰਦਰ ਚੱਲਦੇ ਹਾਂ, ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਣੇ। ਝੂਲਦੇ ਰਹਿਣਗੇ ਨਿਸ਼ਾਨ ਸਦਾ ਪੰਤ ਮਹਾਰਾਜ ਕੇ। ਠੀਕ ਆ ਵਾਹਿਗੁਰੂ ਜੀ। ਹਾਂਜੀ, ਦਰਬਾਰ ਸਾਹਿਬ ਨੂੰ ਜਾਣ ਦਾ ਰਸਤਾ, ਤਪ ਸਥਾਨ ਨੀਚੇ ਹੈ ਜੀ, ਦਰਬਾਰ ਸਾਹਿਬ ਉੱਪਰ ਨੇ। ਠੀਕ ਹੈ ਜੀ, ਆ ਜਾਓ ਤੁਹਾਨੂੰ ਦਰਸ਼ਨ ਕਰਾਈਏ ਮਾਤਾ ਜੀ ਦੇ। ਵਾਹਿਗੁਰੂ। ਕਰੋ ਵਾਹਿਗੁਰੂ ਜੀ ਦਰਸ਼ਨ। ਇਹ ਤਪ ਸਥਾਨ ਹੈ ਜਿੱਥੇ ਬੈਠ ਕੇ ਮਾਤਾ ਜੀ ਤਪ ਕਰਦੇ ਸਨ। ਠੀਕ ਹੈ ਵਾਹਿਗੁਰੂ ਜੀ। ਹਾਂ, ਵਾਹਿਗੁਰੂ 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 ਜੀ। ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਦਰਬਾਰ ਸਾਹਿਬ ਜੀ ਵਿਖੇ। ਠੀਕ ਹੈ ਜੀ। ਰਸਤਾ ਦਰਬਾਰ ਸਾਹਿਬ ਦਾ ਇੱਧਰ ਆ ਪੌੜੀਆਂ ਬਣੀਆਂ ਹੋਈਆਂ, ਬਹੁਤ ਹੀ ਸੁੰਦਰ। ਦੇਖੋ ਬਾਹਰੋਂ ਜਿੱਦਾਂ ਐਂ ਲੱਗਦਾ ਜਿੱਦਾਂ ਕਿਲ੍ਹਾ ਹੁੰਦਾ ਹੈ ਨਾ ਜੀ। ਪੁਰਾਤਨ ਕਿਲ੍ਹਿਆਂ ਨੂੰ ਇੱਦਾਂ ਦਾ ਹੀ ਰੰਗ ਕਰਦੇ ਹੁੰਦੇ ਸਨ। ਹਾਂਜੀ, ਚਲੋ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੇਲ੍ਹ ਦੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤੇ, ਬੰਦੀ ਛੋੜ ਕੀਤਾ, ਬਾਹਰ ਜਾ ਕੇ ਜੁੜੇ, ਜਿੱਥੇ ਗੁਰੂ ਮਹਾਰਾਜ ਮੁਕਤਸਰ ਸਾਹਿਬ ਬਣਿਆ ਹੈ। ਉੱਥੋਂ ਚੱਲ ਕੇ ਰਾਜੇ ਆਏ ਹਜ਼ੂਰ ਸਾਹਿਬ।
ਕਰੋ ਜੀ ਦਰਸ਼ਨ ਮਹਾਰਾਜ ਜੀ ਦੇ। ਵਾਹਿਗੁਰੂ ਜੀ।
ਰਾਜੀ
ਹੋ ਗਏ ਜੀ ਦਰਸ਼ਨ। ਠੀਕ ਹੈ। ਆਹ ਦੇਖੋ ਜੀ, ਪੂਰਾ ਮਤਲਬ ਕਿਲੇ ਦੀ ਆਕ੍ਰਿਤੀ ਦਿੱਤੀ ਹੋਈ ਹੈ ਗੁਰਦੁਆਰਾ ਸਾਹਿਬ ਨੂੰ। ਹਾਂ ਜੀ। ਦੇਖ ਲਓ। ਬਿਲਕੁਲ ਕਿਲਾ। ਠੀਕ ਹੈ ਜੀ। ਰੰਗ ਦੇਖੋ ਕਿੰਨਾ ਪਿਆਰਾ ਕਰਿਆ ਹੋਇਆ। ਠੀਕ ਹੈ ਵਾਹਿਗੁਰੂ ਜੀ। ਹਾਂਜੀ। ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ। ਹਾਂ ਜੀ। ਕਰੋ ਜੀ ਦਰਸ਼ਨ। ਵਾਹਿਗੁਰੂ। ਲਓ ਜੀ। ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਮਾਤਾ ਭਾਗ ਕੌਰ ਜੀ। ਵਾਹਿਗੁਰੂ ਜੀ, ਇਹ ਸੀ ਆਪਣੀ ਛੋਟੀ ਜਿਹੀ ਵੀਡੀਓ। ਦੇਖੋ ਜੀ, ਕਿਲੇ ਦੇ ਰੂਪ ਵਿੱਚ ਬਣਾਇਆ ਹੋਇਆ ਗੁਰਦੁਆਰਾ ਸਾਹਿਬ ਐਨ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਠੀਕ ਹੈ ਵਾਹਿਗੁਰੂ ਜੀ। ਤੇ ਆਪਣਾ ਵੱਧ ਤੋਂ ਵੱਧ ਪਿਆਰ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।